ਹੋਣਾ ਚਾਹੀਦਾ? ਵੀ ਕਈ ਸਰਪੰਚ ਪੱਖਪਾਤ ਕਰਦੇ ਆ, ਕਈ ਨਹੀਂ ਕਰਦੇ, ਤੁਸੀਂ ਦੱਸੋ ਜੀ। ਹਾਂਜੀ।
ਅਤੇ ਇਮਾਨਦਾਰੀ ਨਾਲ ਚੱਲਣਾ ਚਾਹੀਦਾ।
ਹਾਂਜੀ।
ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨੇ ਚਾਹੀਦੇ ਨੇ।
ਓਕੇ।
ਅਗਾਂਹ ਵਧੂ
ਜੀ। ਜਿਵੇਂ ਸਰ ਤੁਸੀਂ ਅਹ, ਸਿਆਸੀ ਮਾਹਰ ਹੋ, ਤੁਸੀਂ ਜਿਵੇਂ ਬਹੁਤ ਅ, ਲੰਬਾ ਸਮਾਂ ਸਿਆਸਤ ਦੇ ਵਿੱਚ ਮੰਨ ਲਓ ਹੁਣ ਵੀ ਹੋ, ਤੇ ਤੁਹਾਨੂੰ ਜਿਵੇਂ ਮੰਨ ਲਓ ਜਿਹੜੇ ਪਹਿਲਾਂ ਸਰਪੰਚ ਕੰਮ ਕਰਦੇ ਹੁੰਦੇ ਸੀ ਤੇ ਜੇ ਹੁਣ ਸਰਪੰਚ ਕੰਮ ਕਰਦੇ ਆ, ਉਹਨਾਂ 'ਚ ਕੋਈ ਫਰਕ ਲੱਗਦਾ ਜਾਂ ਸੇਮ ਹੀ ਹੈ?
ਜਾ ਸਕਦੀ ਹੈ।
ਅੱਛਾ ਜੀ, ਮਤਲਬ ਕਿੰਨੀ ਕੁ ਪਾਵਰ ਹੁੰਦੀ ਹੈ ਪੰਚਾਇਤ ਕੋਲ, ਇਹ ਦੱਸ ਸਕਦੇ ਹੋ?
ਪੰਚਾਇਤ ਕੋਲ ਜਿੰਨੀ ਪਾਵਰ ਡੀਸੀ ਨੂੰ ਆ, ਉਨੀ ਪਾਵਰ ਸਰਪੰਚ ਕੋਲ ਵੀ ਹੈਗੀ।
ਅੱਛਾ ਜੀ।
ਜਨਤਾ ਦੀ ਸੇਵਾ ਕਰਨ ਵਾਸਤੇ।
ਹਾਂਜੀ ਹਾਂਜੀ ਸਰ।
ਧੜੇਬਾਜ਼ੀ 'ਚ ਪੈ ਕੇ ਮੈਂ ਉਸ ਬੰਦੇ ਨੂੰ ਸਰਪੰਚ ਹੀ ਨਹੀਂ ਸਮਝਦਾ ਜਿਹੜਾ ਬੰਦਾ ਸਰਪੰਚ ਬਣ ਕੇ ਧੜੇਬਾਜ਼ੀ 'ਚ ਪੈ ਗਿਆ।
ਹਾਂਜੀ।
ਰਹਿੰਦਾ।
ਹਾਂਜੀ, ਇੱਕ ਨਾ ਸਰ ਮੇਰਾ ਆਖਰੀ ਕੁਐਸਚਨ ਆ ਤੁਹਾਨੂੰ ਇਹ, ਜਿਵੇਂ ਮੰਨ ਲਓ ਇੱਕ ਸਰਪੰਚ ਬਣ ਗਿਆ, ਉਹ ਇੱਕ ਧੜੇ ਦਾ ਬਣ ਗਿਆ, ਜਿਹੜਾ ਦੂਜੇ ਧੜੇ ਦੇ ਹਾਰੇ ਹੋਏ ਬੰਦੇ ਨੇ, ਕਈ ਸਰਪੰਚ ਉਹਨਾਂ ਦੇ ਕੰਮ ਨਹੀਂ ਕਰਦੇ, ਤੁਹਾਡੇ ਮੁਤਾਬਿਕ ਇਹ ਗੱਲਾਂ ਠੀਕ ਨੇ ਜਾਂ ਕਿਵੇਂ ਇਹਨਾਂ ਨੂੰ ਟੈਕਲ ਕਰਨਾ ਚਾਹੀਦਾ?
ਨਹੀਂ, ਮੈਂ
ਤੇ ਮੈਂ ਬਹੁਤ
ਉਹ ਉਹ ਪਿੰਡ ਦਾ ਵਿਕਾਸ ਨਹੀਂ ਕਰ ਸਕਦਾ।
ਮੈਂ ਸਰ ਦੇਖਿਆ ਬਹੁਤ, ਮਤਲਬ ਕਈ ਪਿੰਡਾਂ ਦੇ ਵਿੱਚ ਧੜੇਬਾਜ਼ੀ ਇੰਨੀ ਜ਼ਿਆਦਾ ਕਿ ਦੂਜੇ ਬੰਦੇ ਦਾ ਜਿਹੜਾ ਜਿਹੜੇ ਹਾਰੇ ਹੋਏ ਹੁੰਦੇ ਨੇ ਉਹਨਾਂ ਦਾ ਕੰਮੇ ਨਹੀਂ ਕਰਦੇ ਹੈਗੇ, ਗੇਟ ਤੋਂ ਹੀ ਮੋੜ ਦਿੰਦੇ ਨੇ, ਤੂੰ ਤਾਂ ਉਹਨਾਂ ਨੂੰ ਵੋਟ ਪਾਈ ਸੀ, ਚੱਲ।
ਨਹੀਂ, ਫਿਰ ਉਹ ਉਹ ਇਨਸਾਨ ਦੀ ਪਹਿਲੀ ਤੇ ਆਖਰੀ ਟਰਨ ਹੀ ਹੁੰਦੀ ਆ।
ਸਹੀ ਗੱਲ ਹੈ ਜੀ, ਇਹ ਇਹ ਗੱਲ ਤੁਸੀਂ ਸੋਲਾਂ ਆਨੇ ਸੱਚ ਕਹੀ ਆ। ਤੇ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਦਰਸ਼ਕਾਂ ਨੂੰ ਸਰ?
ਮੈਂ ਤਾਂ ਦਰਸ਼ਕਾਂ ਨੂੰ ਮੈਸੇਜ ਇਹ ਦਿੰਦਾ, ਵੋਟਾਂ ਨੇ ਭਾਈਚਾਰਾ ਬਣਾ ਕੇ ਰੱਖੋ, ਵੋਟਾਂ ਆਉਂਦੀਆਂ ਰਹਿਣੀਆਂ ਨੇ।
ਜਿਵੇਂ ਵੋਟਾਂ ਨੇ ਹੁਣ। ਹਾਂਜੀ। ਹਾਂਜੀ।
ਤੁਹਾਨੂੰ ਅਧਿਕਾਰ ਦਿੱਤਾ ਮਤ ਦਾ, ਮਤਦਾਨ ਆ ਇਹ।
ਹਾਂਜੀ।
ਜਿੱਥੇ ਤੁਹਾਡਾ ਜੀ ਕਰਦਾ, ਆਪਣੇ ਜਿਹੜਾ ਤੁਹਾਨੂੰ ਵਧੀਆ ਲੱਗਦਾ, ਆਪਣੇ ਦਿਮਾਗ ਦੀ ਸੋਚ ਨਾਲ ਉਸ ਨੂੰ ਵੋਟ ਕਰੋ।
ਹਾਂਜੀ। ਹਾਂ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਹੋਰ ਸਾਰੇ ਠੀਕ ਠਾਕ ਹੋ? ਤੇ ਅੱਜ ਇੱਕ ਤੁਹਾਨੂੰ ਨਵੀਂ ਸ਼ਖਸੀਅਤ ਨਾਲ ਅਸੀਂ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਨਾਮ ਹੈ ਜਸਵੀਰ ਸਿੰਘ ਘੋਲਾ ਜੀ। ਇਹ ਬਹੁਤ ਹੀ ਮਤਲਬ ਸਿਆਸਤ ਦੇ ਵਿੱਚ ਬਹੁਤ ਅ, ਜਾਣਕਾਰ ਨੇ ਸਿਆਸਤ ਦੇ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਹੋਰ ਕੀਰਤੀ ਜੀ?
ਠੀਕ ਹੋ ਜੀ? ਤੇ ਸਰ ਅਸੀਂ ਅੱਜ ਤੁਹਾਡੇ ਤੋਂ ਕੁਝ ਸਵਾਲ ਪੁੱਛਾਂਗੇ, ਜਿਵੇਂ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਨੇ ਤੇ ਤੁਹਾਨੂੰ ਇਹਨਾਂ ਬਾਰੇ ਬਹੁਤ ਜਾਣਕਾਰੀ ਆ, ਤੇ ਤੁਸੀਂ ਦੱਸੋ ਸਰਪੰਚ ਕਿੱਦਾਂ ਦਾ ਹੋਣਾ ਚਾਹੀਦਾ? ਵੀ ਕਈ ਸਰਪੰਚ ਪੱਖਪਾਤ ਕਰਦੇ ਆ, ਕਈ ਨਹੀਂ ਕਰਦੇ, ਤੁਸੀਂ ਦੱਸੋ ਜੀ ਪਹਿਲਾਂ।
ਕੀਰਤ ਜੀ, ਜਿਹੜਾ ਸਰਪੰਚ ਹੁੰਦਾ,
ਹਾਂਜੀ। ਹਾਂਜੀ।
ਇਹ ਨਾ ਕਿ ਇੱਕ ਪਾਰਟੀ ਦਾ, ਨਾ ਕਿ ਕੁਝ ਵਿਅਕਤੀਆਂ ਦਾ, ਜਿਹੜਾ ਸਰਪੰਚ ਹੁੰਦਾ ਸਾਰੇ ਇੱਕ ਪੂਰੇ ਪਿੰਡ ਦਾ ਸਰਪੰਚ ਹੁੰਦਾ।
ਹਾਂਜੀ ਸਰ। ਹਾਂਜੀ। ਹਾਂਜੀ ਹਾਂਜੀ।
ਸਰਪੰਚ ਨੂੰ ਹਮੇਸ਼ਾ ਸੱਚ ਅਤੇ ਇਮਾਨਦਾਰੀ ਨਾਲ ਚੱਲਣਾ ਚਾਹੀਦਾ।
ਹਾਂਜੀ। ਹਾਂਜੀ।
ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰਨੇ ਚਾਹੀਦੇ ਨੇ।
ਓਕੇ।
ਅਗਾਂਹ ਵਧੂ ਸੋਚ ਦਾ ਸਰਪੰਚ ਚਾਹੀਦਾ।
ਹਾਂਜੀ।
ਅੱਜ ਕੱਲ੍ਹ ਸਾਡਾ ਜਿਹੜਾ ਪੜ੍ਹਿਆ ਲਿਖਿਆ ਯੁੱਗ ਹੈ, ਕੰਪਿਊਟਰ ਯੁੱਗ ਆ ਗਿਆ,
ਹਾਂਜੀ ਸਰ। ਹਾਂਜੀ।
ਇਹਦੇ ਵਿੱਚ ਸਰਪੰਚ ਦਾ ਪੜ੍ਹਿਆ ਲਿਖਿਆ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ। ਇੱਕ ਸਰ ਇੰਟਰਪਟ ਕਰੂੰਗਾ, ਜਿਵੇਂ ਹੁਣ ਦੇ ਇਲੈਕਸ਼ਨ ਨੇ, ਜਿਵੇਂ ਤੁਸੀਂ ਬਹੁਤ ਪਹਿਲਾਂ ਤੋਂ ਸਿਆਸਤ ਦੇ ਜਾਣਕਾਰ ਹੋ, ਜਿਹੜੇ ਨੱਬੇ ਦੇ ਇਲੈਕਸ਼ਨ ਸੀਗੇ ਜਾਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਇਲੈਕਸ਼ਨ ਹੁੰਦੇ ਸੀ ਸਰਪੰਚੀ ਦੇ, ਉਹਨਾਂ ਤੇ ਅੱਜ ਵਾਲੇ ਇਲੈਕਸ਼ਨਾਂ 'ਚ ਕੋਈ ਫਰਕ ਆਇਆ, ਡਿਫਰੈਂਸ ਆਇਆ ਜਾਂ ਸੇਮ ਹੀ ਹੈ?
ਨਹੀਂ, ਸੇਮ ਨੇ, ਬਹੁਤ ਫਰਕ ਪੈ ਗਿਆ ਗੱਲਾਂ ਦਾ ਬਹੁਤ ਉਸ ਸਮੇਂ ਦਾ ਔਰ ਜਿਹੜਾ ਅੱਜ ਦਾ ਸਮਾਂ ਹੈ।
ਹਾਂਜੀ। ਕਿੱਦਾਂ ਸਰ? ਹਾਂਜੀ।
ਉਦੋਂ ਜਿਹੜਾ ਸਾਡਾ ਸਮਾਜ ਸੀ ਬੜਾ, ਜਿਹੜੇ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀਗੇ ਉਹਨਾਂ ਦੀ ਸਲਾਹ ਲੈ ਕੇ ਚੱਲਦਾ ਸੀ।
ਹਾਂਜੀ। ਅੱਛਾ ਜੀ।
ਜਿਹੜਾ ਅੱਜ ਦਾ ਯੂਥ ਹੈ ਉਹ ਇਹ ਗੱਲ ਸਵੀਕਾਰ ਨਹੀਂ ਕਰਦਾ।
ਹਾਂਜੀ ਸਰ।
ਅੱਜ ਦਾ ਯੂਥ ਹੈ, ਸਾਇੰਸ ਦਾ ਜ਼ਮਾਨਾ ਆ ਗਿਆ, ਪੜ੍ਹ ਲਿਖ ਕੇ ਨੇ, ਉਹ ਤਾਂ ਉਹਦੇ ਹਿਸਾਬ ਨਾਲ ਚੱਲਦੇ ਨੇ, ਅੱਜ ਦੇ ਜ਼ਮਾਨੇ ਦੇ ਹਿਸਾਬ ਨਾਲ ਚੱਲਦੇ ਨੇ।
ਹਾਂਜੀ। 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 ਸਹੀ ਗੱਲ ਆ ਸਰ। ਨਹੀਂ ਨਹੀਂ, ਬਿਲਕੁਲ ਸੋਲਾਂ ਆਨੇ ਸੱਚ ਆ।
ਯੂਥ ਚਾਹੁੰਦਾ, ਪਰ ਸਾਡੀ ਜ਼ਿੰਦਗੀ ਦਾ ਇੱਕ ਤਜਰਬਾ ਬਈ ਯੂਥ ਨੂੰ ਵੀ ਨਾਲ ਲੈ ਕੇ ਚੱਲਿਆ ਜਾਵੇ ਤਾਂ ਅਸੀਂ ਅੱਗੇ ਤਰੱਕੀ ਕਰ ਸਕਦੇ ਹਾਂ।
ਹਾਂਜੀ। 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 ਜਿਵੇਂ ਸਰ ਤੁਸੀਂ ਸਿਆਸੀ ਮਾਹਰ ਹੋ, ਤੁਸੀਂ ਜਿਵੇਂ ਬਹੁਤ ਲੰਬਾ ਸਮਾਂ ਸਿਆਸਤ ਦੇ ਵਿੱਚ ਮੰਨ ਲਓ ਹੁਣ ਵੀ ਹੋ, ਅਤੇ ਤੁਹਾਨੂੰ ਜਿਵੇਂ ਮੰਨ ਲਓ ਜਿਹੜੇ ਪਹਿਲਾਂ ਸਰਪੰਚ ਕੰਮ ਕਰਦੇ ਹੁੰਦੇ ਸੀ ਅਤੇ ਜੇ ਹੁਣ ਸਰਪੰਚ ਕੰਮ ਕਰਦੇ ਆ, ਉਹਨਾਂ 'ਚ ਕੋਈ ਫਰਕ ਲੱਗਦਾ ਜਾਂ ਸੇਮ ਹੀ ਹੈ?
ਦੇਖੋ, ਫਰਕ ਤਾਂ ਸਰਪੰਚ ਦੀ ਆਪਣੀ ਸੋਚ ਤੇ ਆ।
ਹਾਂਜੀ।
ਇਨਸਾਨ ਦੀ ਹਰ ਇੱਕ ਦੀ ਵੱਖਰੀ ਵੱਖਰੀ ਸੋਚ ਹੈ।
ਹਾਂਜੀ।
ਜਿਹੜੇ ਇਨਸਾਨ ਵਧੀਆ ਪੜ੍ਹ ਲਿਖ ਜਾਂਦੇ ਨੇ, ਵਧੀਆ ਪੜ੍ਹਦੇ ਨੇ, ਉਹ ਵਾਕਿਆ ਵਧੀਆ ਹੁੰਦੇ ਆ, ਵਾਕਿਆ ਹੀ ਵਧੀਆ ਹੁੰਦੇ ਆ ਉਹ।
ਹਾਂਜੀ। ਮੇਨ ਕਿਹੜੇ ਕਿਹੜੇ ਕੰਮ ਕਰਨੇ ਚਾਹੀਦੇ ਨੇ? ਹਾਂਜੀ।
ਕੰਮ ਤਾਂ ਬਹੁਤ ਨੇ ਕਰਨ ਨੂੰ ਜੇ ਕਰਨੇ ਹੋਣ।
ਹਾਂਜੀ। ਹਾਂਜੀ।
ਪੰਚਾਇਤ ਕੋਲ ਕਿੰਨੀ ਪਾਵਰ ਹੈ,
ਹਾਂਜੀ।
ਇਹ ਵੱਡਾ ਅੱਗੇ ਸਾਡੇ ਸਮਾਜ ਨੂੰ ਲਿਜਾ ਸਕਦੀ ਹੈ।
ਅੱਛਾ ਜੀ। ਮਤਲਬ ਕਿੰਨੀ ਕੁ ਪਾਵਰ ਹੁੰਦੀ ਹੈ ਪੰਚਾਇਤ ਕੋਲ, ਇਹ ਦੱਸ ਸਕਦੇ ਹੋ?
ਪੰਚਾਇਤ ਕੋਲ ਜਿੰਨੀ ਪਾਵਰ ਡੀਸੀ ਨੂੰ ਉਨੀ ਪਾਵਰ ਸਰਪੰਚ ਕੋਲ ਵੀ ਹੈਗੀ।
ਅੱਛਾ ਜੀ।
ਹਾਂਜੀ, ਪਰ ਸਾਡੇ ਘਾਟ ਕੀ ਆ, ਸਾਡੇ ਸਰਪੰਚਾਂ ਨੂੰ ਹੀ ਨਹੀਂ ਪਤਾ ਹੁੰਦਾ ਮੈਂ ਸਰਪੰਚ ਹਾਂ।
ਹਾਂਜੀ। ਹਾਂਜੀ।
ਉਹ ਤਾਂ ਇੱਕ ਸਾਡੇ ਜਿਹੜਾ ਸੈਕਟਰੀ ਆ,
ਹਾਂਜੀ।
ਉਹ ਬਲਕਿ ਇੱਕ ਉਹਨੂੰ ਸਹਾਇਕ ਦਿੱਤਾ ਜਾਂਦਾ ਉਹਦਾ ਕੰਮ ਕਰਨ ਨੂੰ, ਇਹਦਾ ਸੈਕਟਰੀ ਨੂੰ ਰੱਬ ਸਮਝੀ ਜਾਂਦੇ ਨੇ।
ਹਾਂਜੀ। ਹਾਂ।
ਉਹਦੀ ਘਾਟ ਇਹ ਆ, ਕੋਈ ਪੰਚਾਇਤੀ ਰਾਜ ਐਕਟ ਨਹੀਂ ਪੜ੍ਹਦਾ।
ਹਾਂਜੀ। ਹਾਂਜੀ। ਇਹ ਮਤਲਬ ਪੜ੍ਹਨਾ ਚਾਹੀਦਾ ਨਾ।
ਬਿਲਕੁਲ ਪੜ੍ਹਨਾ ਚਾਹੀਦਾ। ਜਿਹੜਾ ਸਰਪੰਚ ਬਣ ਗਿਆ, ਸਭ ਤੋਂ ਪਹਿਲਾਂ ਉਹਨੂੰ ਪੰਚਾਇਤੀ ਰਾਜ ਐਕਟ ਲਿਆ ਕੇ ਪੜ੍ਹਨਾ ਚਾਹੀਦਾ।
ਹੂੰ।
ਫਿਰ ਮੇਰੀ ਤਾਂ ਚੌਥੀ ਟਰਨ ਆ ਇਹ ਪੰਚ ਦੀ।
ਹੂੰ, ਅੱਛਾ ਜੀ।
ਜਿੰਨੇ ਵੀ ਕੈਂਪ ਲੱਗਦੇ ਆ, ਜੇ ਉਹ ਨਵੇਂ ਆਉਂਦੇ ਆ,
ਹਾਂਜੀ। ਹਾਂਜੀ।
ਸਾਰੀਆਂ ਪੰਚਾਇਤਾਂ ਦੇ ਪੰਚਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਹਾਂਜੀ, ਤਾਂ ਚਲੋ ਤੁਹਾਨੂੰ ਤਾਂ ਬਹੁਤ ਐਕਸਪੀਰੀਅੰਸ ਆ।
ਜੇ ਜਿਵੇਂ ਕੋਈ
ਹਾਂਜੀ।
ਸਮਝ ਲਓ ਤੁਸੀਂ ਆਪਣੇ ਕੋਈ ਐਮ ਐਲ ਏ ਚੁਣ ਕੇ ਜਾਂਦਾ, ਪਹਿਲੀ ਵਾਰ ਉਹਨਾਂ ਨੂੰ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਹਾਂਜੀ। ਬਿਲਕੁਲ ਸਰ, ਹਾਂਜੀ।
ਉੱਦਾਂ ਹੀ ਪੰਚਾਇਤ ਦੇ ਵਿੱਚ ਵੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਅੱਛਾ ਜੀ।
ਸਾਡੇ ਘਾਟ ਗਈ ਆ, ਖਾਨਾ ਪੂਰਤੀ ਕਰਦੇ ਨੇ, ਸਰਪੰਚਾਂ ਕੋਲ ਟਾਈਮ ਹੀ ਨਹੀਂ ਹੁੰਦਾ। ਉਹ ਜਿਹੜੇ ਕੈਂਪ ਨੇ ਉਹੀ ਨਹੀਂ ਅਟੈਂਡ ਕਰਦੇ, ਉਹਨੂੰ ਪਤਾ ਕੀ ਲੱਗਣਾ।
ਅੱਛਾ ਜੀ, ਇਹ ਬਹੁਤ ਵੱਡਾ ਫਿਰ ਤਰਾਸਦੀ ਹੈ ਤਾਂ ਬਹੁਤ ਵੱਡੀ।
ਬਹੁਤ ਤਰਾਸਦੀ ਆ।
ਤੇ ਸਰ ਮੈਂ ਇੱਕ ਸਵਾਲ ਹੋਰ ਪੁੱਛੂੰਗਾ, ਜਿਵੇਂ ਪਿੰਡਾਂ ਦੇ ਵਿੱਚ ਧੜੇਬਾਜ਼ੀ ਹੋ ਜਾਂਦੀ ਆ, ਧੜੇਬਾਜ਼ੀ ਨਾਲੋਂ ਸੰਮਤੀ ਨਾਲ ਸਰਪੰਚ ਚੁਣਨਾ ਜ਼ਿਆਦਾ ਵਧੀਆ ਜਾਂ VOTING ਦੇ ਥਰੂ?
ਦੇਖੋ, VOTING ਦਾ ਤਾਂ ਸਾਨੂੰ ਅਧਿਕਾਰ ਦਿੱਤਾ, ਰਾਈਟ ਹੈ, ਹਾਂ, ਪਰ ਜੇ ਨਹੀਂ ਸੰਮਤੀ ਹੁੰਦੀ ਤਾਂ ਉੱਥੇ ਜੀ VOTING ਵੀ ਹੋ ਜਾਂਦੀ ਹੈ।
ਹਾਂ, ਰਾਈਟ ਆ ਉਹ ਤਾਂ ਸਾਰਿਆਂ ਨੂੰ ਬੋਲਣ ਦਾ ਅਧਿਕਾਰ, VOTING ਦਾ ਅਧਿਕਾਰ। ਹਾਂਜੀ ਸਰ। ਹਾਂਜੀ।
ਇੱਕ ਲੋਕ ਫਤਵਾ ਹੈ,
ਹਾਂਜੀ।
ਜਿਹੜੇ ਬੰਦੇ ਨੂੰ ਚੁਣਿਆ ਜਾਂਦਾ ਹੈ ਉਹਨੂੰ ਸਵੀਕਾਰ ਕਰਨਾ ਚਾਹੀਦਾ ਹਰ ਇੱਕ ਨੂੰ।
ਹਾਂਜੀ। ਹਾਂਜੀ।
ਵੈਸੇ ਵਧੀਆ ਸਭ ਤੋਂ ਜੇ ਸਰਬਸੰਮਤੀ ਹੋ ਜਾਵੇ, ਉਹਦੇ ਨਾਲ ਦੀ ਕੋਈ ਰੇਸ ਨਹੀਂ ਹੁੰਦੀ, ਭਾਈਚਾਰਾ ਬਣਿਆ ਰਹਿੰਦਾ।
ਸਰਬਸੰਮਤੀ ਹੈ। ਹਾਂਜੀ। ਇੱਕ ਨਾ ਸਰ ਮੇਰਾ ਆਖਰੀ ਕੁਐਸਚਨ ਆ ਤੁਹਾਨੂੰ ਇਹ, ਜਿਵੇਂ ਮੰਨ ਲਓ ਇੱਕ ਸਰਪੰਚ ਬਣ ਗਿਆ, ਉਹ ਇੱਕ ਧੜੇ ਦਾ ਬਣ ਗਿਆ, ਜਿਹੜਾ ਦੂਜੇ ਧੜੇ ਦੇ ਹਾਰੇ ਹੋਏ ਬੰਦੇ ਨੇ, ਕਈ ਸਰਪੰਚ ਉਹਨਾਂ ਦੇ ਕੰਮ ਨਹੀਂ ਕਰਦੇ, ਤੁਹਾਡੇ ਮੁਤਾਬਕ ਇਹ ਗੱਲਾਂ ਠੀਕ ਨੇ ਜਾਂ ਕਿਵੇਂ ਇਹਨਾਂ ਨੂੰ ਟੈਕਲ ਕਰਨਾ ਚਾਹੀਦਾ?
ਨਹੀਂ, ਮੈਂ ਇਹ ਗੱਲਾਂ ਨਾਲ ਸਹਿਮਤ ਨਹੀਂ ਹੈਗਾ ਕਿ ਇਹ ਕੋਈ ਧੜਾ ਹੈ।
ਹਾਂਜੀ। ਹਾਂਜੀ।
ਕੰਮ ਸਾਨੂੰ ਹਰੇਕ ਦਾ ਕਰਨਾ, ਸਾਨੂੰ ਚੁਣਿਆ ਕਾਹਦੇ ਵਾਸਤੇ ਆ?
ਹਾਂਜੀ।
ਜਨਤਾ ਦੀ ਸੇਵਾ ਕਰਨ ਵਾਸਤੇ।
ਹਾਂਜੀ। ਹਾਂਜੀ ਸਰ।
ਧੜੇਬਾਜ਼ੀ 'ਚ ਪੈ ਕੇ ਮੈਂ ਉਸ ਬੰਦੇ ਨੂੰ ਸਰਪੰਚ ਹੀ ਨਹੀਂ ਸਮਝਦਾ ਜਿਹੜਾ ਬੰਦਾ ਸਰਪੰਚ ਬਣ ਕੇ ਧੜੇਬਾਜ਼ੀ 'ਚ ਪੈ ਗਿਆ।
ਮੈਂ ਹਾਂਜੀ। ਮੈਂ ਬਹੁਤ
ਉਹ ਉਹ ਪਿੰਡ ਦਾ ਵਿਕਾਸ ਨਹੀਂ ਕਰ ਸਕਦਾ।
ਮੈਂ ਸਰ ਦੇਖਿਆ ਬਹੁਤ, ਮਤਲਬ ਕਈ ਪਿੰਡਾਂ ਦੇ ਵਿੱਚ ਧੜੇਬਾਜ਼ੀ ਇੰਨੀ ਜ਼ਿਆਦਾ ਕਿ ਦੂਜੇ ਬੰਦੇ ਦਾ ਜਿਹੜਾ ਜਿਹੜੇ ਹਾਰੇ ਹੋਏ ਹੁੰਦੇ ਨੇ ਉਹਨਾਂ ਦਾ ਕੰਮੇ ਨਹੀਂ ਕਰਦੇ ਹੈਗੇ, ਗੇਟ ਤੋਂ ਹੀ ਮੋੜ ਦਿੰਦੇ ਨੇ, ਤੂੰ ਤਾਂ ਉਹਨਾਂ ਨੂੰ ਵੋਟ ਪਾਈ ਸੀ, ਚੱਲ ਇੱਥੋਂ।
ਨਹੀਂ, ਫਿਰ ਉਹ ਉਹ ਇਨਸਾਨ ਦੀ ਪਹਿਲੀ ਤੇ ਆਖਰੀ ਟਰਨ ਹੀ ਹੁੰਦੀ ਆ।
ਸਹੀ ਗੱਲ ਹੈ ਜੀ, ਇਹ ਇਹ ਗੱਲ ਤੁਸੀਂ ਸੋਲਾਂ ਆਨੇ ਸੱਚ ਕਹੀ ਆ। ਤੇ ਤੁਸੀਂ ਮੈਸੇਜ ਕੀ ਦੇਣਾ ਚਾਹੋਗੇ ਦਰਸ਼ਕਾਂ ਨੂੰ ਸਰ?
ਮੈਂ ਤਾਂ ਦਰਸ਼ਕਾਂ ਨੂੰ ਮੈਸੇਜ ਇਹ ਦਿੰਦਾ, ਵੋਟਾਂ ਨੇ ਭਾਈਚਾਰਾ ਬਣਾ ਕੇ ਰੱਖੋ, ਵੋਟਾਂ ਆਉਂਦੀਆਂ ਰਹਿਣੀਆਂ ਨੇ।
ਜਿਵੇਂ ਵੋਟਾਂ ਨੇ ਹੁਣ। ਹਾਂਜੀ। ਹਾਂਜੀ।
ਤੁਹਾਨੂੰ ਅਧਿਕਾਰ ਦਿੱਤਾ ਮਤ ਦਾ, ਮਤਦਾਨ ਆ ਇਹ।
ਹਾਂਜੀ।
ਜਿੱਥੇ ਤੁਹਾਡਾ ਜੀਅ ਕਰਦਾ, ਆਪਣੇ ਜਿਹੜਾ ਤੁਹਾਨੂੰ ਵਧੀਆ ਲੱਗਦਾ, ਆਪਣੇ ਦਿਮਾਗ ਦੀ ਸੋਚ ਨਾਲ ਉਸ ਨੂੰ ਵੋਟ ਕਰੋ।
ਹਾਂਜੀ।
ਜੇ ਤੁਸੀਂ ਇਕੱਠੇ ਹੋ ਕੇ ਸਾਰਾ ਭਾਈਚਾਰਾ ਕਿਸੇ ਵਧੀਆ ਇਨਸਾਨ ਨੂੰ ਚੁਣ ਸਕਦੇ ਹੋ, ਕੋਸ਼ਿਸ਼ ਕਰੋ, ਕੋਸ਼ਿਸ਼ ਕਰੋ ਵਧੀਆ ਇਨਸਾਨ ਨੂੰ ਚੁਣਨ ਦੀ, ਵਧੀਆ ਸਰਪੰਚ।
ਹਾਂਜੀ। ਨਹੀਂ, ਸਹੀ ਗੱਲ। ਹਾਂਜੀ।
ਜਿਹੜਾ ਅੱਜ ਦਾ ਜ਼ਮਾਨਾ, ਇਹਦੇ ਵਿੱਚ ਪੜ੍ਹੇ ਲਿਖੇ ਸਰਪੰਚ ਅੱਗੇ ਆਉਣੇ ਚਾਹੀਦੇ ਨੇ।
ਹਾਂਜੀ। ਹੂੰ। ਹਾਂਜੀ।
ਇਹ ਕਈ ਗੱਲਾਂ ਦੀ ਅੱਜ ਸਾਨੂੰ ਲੋੜ ਹੈ।
ਹਾਂਜੀ।
ਸਰਪੰਚ ਵੀ ਉਹ ਕਰ ਸਕਦਾ ਜਿਹੜਾ ਆਰਥਿਕ ਪੱਖੋਂ ਵੀ ਸਟਰੋਂਗ ਹੋਵੇ, ਉਹਦੇ ਕੋਲ ਟਾਈਮ ਵੀ ਹੋਵੇ।
ਸਟਰੋਂਗ ਹੋ। ਓਕੇ।
ਅੱਜ ਸਾਰੇ ਸਾਧਨਾਂ ਦੀ ਲੋੜ ਹੈ।
ਹਾਂਜੀ।
ਇਹ ਨਹੀਂ ਹੈਗਾ ਸਰਪੰਚ ਬਣ ਗਿਆ, ਜਿਹੜਾ ਕਮਜ਼ੋਰ ਬੰਦਾ ਉਹ ਤੋਂ ਸਰਪੰਚੀਆਂ ਨਹੀਂ ਹੁੰਦੀ, ਬਹੁਤ ਔਖਾ ਹੋ ਜਾਂਦਾ।
ਨਹੀਂ ਹੁੰਦੀ, ਔਖਾ ਹੋ ਜਾਂਦਾ ਸਰ। ਹਾਂਜੀ। ਚਲੋ ਜੀ, ਚਲੋ ਦਰਸ਼ਕੋ, ਇਹ ਸਨ ਅ, ਜਸਵੀਰ ਸਿੰਘ ਘੋਲਾ ਜੀ, ਜੋ ਕਿ ਸਿਆਸੀ ਮਾਹਰ ਨੇ ਤੇ ਇਹ ਸਾਨੂੰ ਸੇਧ ਦਿੰਦੇ ਰਹਿੰਦੇ ਨੇ ਅੱਗੇ ਵੀ ਲਾਈਫ ਦੇ ਵਿੱਚ ਕਿਵੇਂ ਚੱਲਣਾ ਹੈ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਮਿਲਦੇ ਹਾਂ ਕਿਸੇ ਅਗਲੀ ਸ਼ਖਸੀਅਤ ਨਾਲ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਠੀਕ ਹੈ ਜੀ, ਮਿਲਦੇ ਹਾਂ ਜੀ।